ਡੁੱਬ ਮਰੋ, ਡੁੱਬ ਮਰੋ। ਕੰਪਿਊਟਰ ਅਧਿਆਪਕ ਸਿੱਖਿਆ ਵਿਭਾਗ ਚ ਮਰਜ ਕਰੋ, ਮਰਜ ਕਰੋ, ਮਰਜ ਕਰੋ। ਚੋਣਾਂ ਤੋਂ ਪਹਿਲਾਂ ਕੀਤੇ ਗਏ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਨਹੀਂ ਤੇ ਬੇਸ਼ਰਮੋ ਡੁੱਬ ਮਰੋ, ਡੁੱਬ ਮਰੋ, ਡੁੱਬ ਮਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਲੱਪੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੰਪਿਊਟਰ ਅਧਿਆਪਕ ਸਿੱਖਿਆ ਕਰੋ। ਚੋਣਾਂ ਤੋਂ ਪਹਿਲਾਂ ਕੀਤਾ ਗਿਆ ਵਾਅਦਾ ਪੂਰਾ ਕਰੋ, ਪੂਰਾ ਕਰੋ, ਪੂਰਾ ਮਰਜ ਕਰੋ,
ਬਾਂਹ ਖੜੀ ਕਰੋ ਤਾਂ।
ਨਹੀਂ ਤੇ ਬੇਸ਼ਰਮੋ ਡੁੱਬ ਮਰੋ।
ਹਾਂਜੀ ਪ੍ਰਧਾਨ ਜੀ, ਦੱਸ ਦਿਓ ਆਹ ਜਿਹੜਾ ਪੁਤਲਾ ਫੂਕਿਆ ਗਿਆ ਜੀ, ਕਿਸ ਮਸਲੇ?
ਅ, ਮੈਂ ਗੁਰਪਿੰਦਰ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਕੰਪਿਊਟਰ ਅਧਿਆਪਕ ਯੂਨੀਅਨ Gurdaspur. ਅੱਜ ਤੇਈ ਤਰੀਕ ਨੂੰ ਸਮੂਹ ਪੰਜਾਬ ਵਿੱਚ ਪੰਜਾਬ ਸਰਕਾਰ ਦੇ ਜਿਹੜੇ ਅਰਥੀ ਫੂਕ ਮੁਜ਼ਾਹਰੇ ਜਿਹੜੇ ਕੀਤੇ ਗਏ ਆ, ਉਹਦਾ ਵੱਡਾ ਕਾਰਨ ਸੀ ਕਿ ਇੱਕ ਸਾਲ ਤੋਂ ਉੱਪਰ ਬੀਤ ਗਿਆ ਕਿ ਪਿਛਲੇ ਸਾਲ ਸਤੰਬਰ ਵੀਹ ਸੌ ਬਾਈ ਵਿੱਚ ਸਿੱਖਿਆ ਮੰਤਰੀ ਨੇ ਇੱਕ ਐਲਾਨ ਕੀਤਾ ਸੀ ਕਿ ਕੰਪਿਊਟਰ ਅਧਿਆਪਕਾਂ ਦੇ ਮਸਲੇ ਜਿਹੜੇ ਆ ਜੈਨੂਅਨ ਨੇ, ਤੇ ਜਿਹਦੇ ਵਿੱਚ ਸਾਡਾ ਇੱਕ ਪੇ ਕਮਿਸ਼ਨ ਦਾ, ਛੇਵੇਂ ਪੇ ਕਮਿਸ਼ਨ ਦਾ ਮਸਲਾ ਤੇ ਨਾਲ ਸੀ ਐਸ ਆਰ ਰੂਲ ਲਾਗੂ ਕਰਨ ਦਾ ਸੀ। ਉਹਨਾਂ ਨੇ ਇਹ ਐਲਾਨ ਜਿਹੜਾ ਸੀ ਇਹ ਸਤੰਬਰ ਵਿੱਚ ਕੀਤਾ ਸੀ ਤੇ ਨਾਲ ਕਿਹਾ ਸੀ ਕਿ ਦੀਵਾਲੀ ਦੇ ਵਿੱਚ ਜਿਹੜਾ ਬਾਈ ਵਾਲੀ ਦੀਵਾਲੀ ਜਿਹੜੀ ਹੈ ਉਹਦੇ ਵਿੱਚ ਇਹਨਾਂ ਨੂੰ ਜਿਹੜਾ ਤੋਹਫਾ ਦਿੱਤਾ ਜਾਏਗਾ। ਪਰ ਬਦਕਿਸਮਤੀ ਨਾਲ ਹੁਣ ਇਹ ਜਿਹੜੀ ਆ ਤੇਈ ਵਾਲੀ ਦੀਵਾਲੀ ਵੀ ਨਿਕਲ ਗਈ, ਨਾ ਤਾਂ ਉਹ ਐਲਾਨ ਪੂਰਾ ਹੋਇਆ ਤੇ ਅੱਜ ਸਰਕਾਰ ਜਿਹੜੀ ਆ ਵਾਰ-ਵਾਰ ਜਿਹੜੀਆਂ ਮੀਟਿੰਗਾਂ ਜਿਹੜੀਆਂ ਉਹ ਦੇ ਕੇ ਮੁੱਕਰ ਰਹੀ ਆ। ਸਾਡੀਆਂ ਦਸੰਬਰ ਦੇ ਵਿੱਚ ਤਿੰਨ ਮੀਟਿੰਗਾਂ ਸੀ, ਜਿਹਦੇ ਵਿੱਚ ਮੁੱਖ ਮੰਤਰੀ ਪੰਜਾਬ ਦੇ ਨਾਲ ਸੀ ਦੋ ਮੀਟਿੰਗਾਂ, ਸਬ ਕਮੇਟੀ ਨਾਲ ਮੀਟਿੰਗਾਂ ਸੀ। ਇਹ ਸਾਰੀਆਂ ਮੀਟਿੰਗਾਂ ਤੋਂ ਜਿਹੜੇ ਆ ਉਹ ਭੱਜ ਗਈ ਹੈ ਸਰਕਾਰ। ਬਾਰ-ਬਾਰ ਸਾਨੂੰ ਲਾਰਾ ਲਾਇਆ ਜਾ ਰਿਹਾ, ਮੀਟਿੰਗਾਂ ਵਿੱਚ ਵੀ ਆਨਾਕਾਨੀ ਕੀਤੀ ਜਾ ਰਹੀ ਆ। ਸੋ ਇਸੇ ਸੰਦਰਭ ਦੇ ਵਿੱਚ ਅੱਜ ਜਿਹੜੇ ਆ ਪੰਜਾਬ ਦੇ ਵਿੱਚ ਪੰਜਾਬ ਸਰਕੂ- ਸਰਕਾਰ ਜਿਹੜੇ ਆ ਅ, ਅਰਥੀ ਫੂਕ ਮੁਜ਼ਾਹਰੇ ਜਿਹੜੇ ਆ ਕਰਕੇ ਅਰਥੀ ਫੂਕੀ ਗਈ ਆ। ਔਰ ਇੱਕੋ ਇੱਕ ਮੰਗ ਸਾਡੀ ਜਿਹੜੀ ਸੀ ਉਹ ਚਿਰੋਕਣੀ ਮੰਗ ਆ ਕਿ ਸਾਨੂੰ ਸਿੱਖਿਆ ਵਿਭਾਗ ਵਿੱਚ ਮਰਜ ਕੀਤਾ ਜਾਵੇ। ਉਹਦੇ ਵਾਸਤੇ ਵੀ ਅਸੀਂ ਆਵਾਜ਼ ਜਿਹੜੀ ਅੱਜ ਬੁਲੰਦ ਕੀਤੀ ਆ। ਅਗਲਾ ਪ੍ਰੋਗਰਾਮ ਸਾਡਾ ਇਹਦੇ ਨਾਲ ਹੀ ਆ ਕਿ ਜਿਹੜਾ ਅੱਜ ਅਸੀਂ ਜ਼ਿਲ੍ਹਿਆਂ ਵਿੱਚ ਕੀਤਾ ਸਫਲਤਾਪੂਰਵਕ, ਨਾਲ ਦੇ ਨਾਲ ਅਸੀਂ ਸਾਡਾ ਜਿਹੜਾ ਮੁੱਖ ਦਫ਼ਤਰ ਆ ਮੋਹਾਲੀ ਵਿਖੇ Director General of School Education ਦਾ, ਉਹਦਾ ਵੀ ਜਿਹੜਾ ਘਿਰਾਓ ਆਪਾਂ ਉਨੱਤੀ ਤਰੀਕ ਨੂੰ ਕਰ ਰਹੇ ਆ, ਜਿਹਦੇ ਵਿੱਚ ਆਉਣ ਵਾਲੀ ਇਲੈਕਸ਼ਨ ਜਿਹੜੀ ਆ ਉਹਦੇ ਵਿੱਚ ਪੰਚਾਇਤੀ ਇਲੈਕਸ਼ਨਾਂ, ਨਾਲ ਦੇ ਨਾਲ ਜ਼ਿਲ੍ਹਾ ਪਰਿਸ਼ਦ ਦੀਆਂ, ਬਲਾਕ ਸਮਿਤੀ ਦੀਆਂ ਇਲੈਕਸ਼ਨਾਂ ਨੇ ਤੇ ਚੌਵੀ ਦੇ ਵਿੱਚ ਜਿਹੜੀ ਮਈ ਚੌਵੀ ਵਿੱਚ ਜਿਹੜੀ ਹੋਣ ਜਾ ਰਹੀ ਇਲੈਕਸ਼ਨ ਜਿਹੜੀ ਆ ਅ, ਲੋਕ ਸਭਾ ਦੀ ਆ, ਉਹਦੇ ਵਿੱਚ ਵੀ ਅਸੀਂ ਡਟਵਾਂ ਵਿਰੋਧ ਕਰਾਂਗੇ, ਕਿਉਂਕਿ ਅਸੀਂ ਤਰੇਹਠ ਸੌ ਦੇ ਕਰੀਬ ਸਾਡੇ ਅਧਿਆਪਕ ਨੇ, ਸੋ ਗਿਣਤੀ ਤਰੇਹਠ ਚੌਂਹਠ ਸੌ ਦੇ ਕਰੀਬ ਆ ਸਾਡੇ ਪੰਜਾਬ ਦੇ ਵਿੱਚ। ਹਰ ਲੈਵਲ ਤੇ ਆਪਾਂ ਇਹਨਾਂ ਦਾ ਜਿਹੜਾ ਵਿਰੋਧ ਕਰਾਂਗੇ, ਜਿੱਥੇ ਬਲਾਕਾਂ ਵਿੱਚ, ਪਿੰਡਾਂ ਵਿੱਚ, ਮਿਊਨਸੀਪਲ ਕਮੇਟੀਆਂ ਜਿਹੜੀਆਂ ਉੱਥੇ ਜਾਂ ਜਿੱਥੇ ਜਿੱਥੇ ਵੀ ਇਹ ਆਪ- ਜਾਣਗੇ ਵੋਟਾਂ ਲੈਣ ਵਾਸਤੇ, ਉਹਨਾਂ ਦਾ ਵਿਰੋਧ ਕੀਤਾ ਜਾਏਗਾ, ਕਿਉਂਕਿ ਇਹ ਝੂਠੀ ਸਰਕਾਰ ਆ। ਸਾਡੇ ਨਾਲ ਇਹਨਾਂ ਨੇ ਲਿਖਤੀ ਤੌਰ ਉੱਤੇ ਵਾਅਦਾ ਕੀਤਾ ਸੀ ਆਪਣੇ ਮੈਨੀਫੈਸਟੋ ਵਿੱਚ ਵੀ ਕਿ ਜਦੋਂ ਹੀ ਸਰਕਾਰ ਬਣੇਗੀ ਤੁਹਾਡੀ ਮਸਲਾ ਜਿਹੜਾ ਸਾਡੇ ਧਿਆਨ 'ਚ ਹੈ ਔਰ ਪਹਿਲ ਦੇ ਆਧਾਰ ਤੇ ਆਪਾਂ ਹੱਲ ਕਰਾਂਗੇ। ਅੱਜ ਸਾਡੇ ਨਾਲ ਸਰਕਾਰ ਜਿਹੜੀ ਆ ਪੂਰਾ ਆਡਾ ਲਾ ਕੇ ਖੜੀ ਆ, ਪਰ ਅਸੀਂ ਵੀ ਝੁਕਣ ਵਾਲੇ ਨਹੀਂ ਆ, ਡਟਵਾਂ ਵਿਰੋਧ ਕਰਾਂਗੇ ਔਰ ਇਹਨਾਂ ਨੂੰ ਕਰਾਰੀ ਹਾਰ ਦੇਵਾਂਗੇ ਆਉਣ ਵਾਲੀਆਂ ਚੋਣਾਂ ਵਿੱਚ।
ਇੰਦਰਪਾਲ, ਜਨਰਲ ਸਕੱਤਰ, ਕੰਪਿਊਟਰ ਅਧਿਆਪਕ ਯੂਨੀਅਨ Gurdaspur.
ਇੱਕ ਜੁਲਾਈ ਵੀਹ ਸੌ ਗਿਆਰਾਂ ਦੇ ਵਿੱਚ ਸਾਨੂੰ ਜਿਹੜਾ ਵਾ ਪਿਕਟ ਸੁਸਾਇਟੀ ਦੇ ਵਿੱਚ ਰੈਗੂਲਰ ਕੀਤਾ ਗਿਆ ਸੀਗਾ ਔਰ ਉਹਦੇ ਵਿੱਚ ਜੋ ਵੀ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ ਸਾਰੇ ਲਾਭ ਮਿਲਦੇ ਆ, ਉਹ ਸਾਨੂੰ ਲਾਭ ਮਿਲੇ। ਹੌਲੀ ਹੌਲੀ ਸਮਾਂ ਬੀਤਦਾ ਗਿਆ ਔਰ ਇਹਨਾਂ ਨੇ ਜਿਹੜਾ ਛੇਵਾਂ ਪੇ ਕਮਿਸ਼ਨ ਵਾ ਉਹ ਲਾਗੂ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਪਰ ਸਾਨੂੰ ਆ ਜਿਹੜਾ ਉਹ ਛੇਵਾਂ ਪੇ ਕਮਿਸ਼ਨ ਨਹੀਂ ਦਿੱਤਾ ਗਿਆ, ਜਦੋਂ ਕਿ ਸਾਨੂੰ ਪੰਜਵਾਂ ਪੇ ਕਮਿਸ਼ਨ ਦਿੱਤਾ ਗਿਆ ਹੈ। ਔਰ ਇਸੇ ਤਹਿਤ ਪੰਦਰਾਂ ਸਤੰਬਰ ਵੀਹ ਸੌ ਬਾਈ ਦੇ ਵਿੱਚ।